ਪਿਛਲੇ ਦੋ ਤਿੰਨ ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਜਿੱਥੇ ਗਰਮੀ ਤੋਂ ਨਿਜਾਤ ਮਿਲੀ ਹੈ, ਉੱਥੇ ਹੀ ਬੂਟੇ ਤੇ ਝੋਨਾ ਲਾਉਣ ਵਾਲੇ ਕਿਸਾਨਾਂ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਪਾਣੀ ਝੋਨੇ ਨੂੰ ਵੀ ਲੱਗ ਗਿਆ ਹੈ ਅਤੇ ਪੌਦੇ ਵੀ ਪੂਰੀ ਤਰ੍ਹਾਂ ਪ੍ਰਸੰਨ ਹਨ। ਪਸ਼ੂ ਪੰਛੀ ਵੀ ਪੂਰੀ ਤਰ੍ਹਾਂ ਖੁਸ਼ੀ ਵਿੱਚ ਝੂਮ ਰਹੇ ਹਨ ਅਤੇ ਸਾਵਨ ਸ਼ੁਰੂ ਹੋ ਗਿਆ ਹੈ। ਬਰਸਾਤ ਦੇ ਨਾਲ ਜਿੱਥੇ ਲੋਕਾਂ ਨੂੰ ਨਿਜਾਤ ਮਿਲੀ ਹੈ, ਉੱਥੇ ਹੀ ਬਰਸਾਤ ਕੁਝ ਲੋਕਾਂ ਤੇ ਕਹਿਰ ਬਣ ਕੇ ਵੀ ਟੁੱਟੀ ਹੈ। ਤੁਸੀਂ ਵੇਖੋ, ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕੁਹਾੜਿਆਂ ਵਾਲੀ ਵਿਖੇ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਪਈ, ਜਿਸ ਵਿੱਚ ਉਸ ਦੇ ਘਰ ਦਾ ਪੂਰਾ ਸਮਾਨ, ਵਾਸ਼ਿੰਗ ਮਸ਼ੀਨ, ਫਰਿੱਜ, ਐਲਈਡੀ ਅਤੇ ਹੋਰ ਪੇਟੀ, ਟਰੰਕ, ਟੈਚੀ, ਗਰੀਬ ਮਜ਼ਦੂਰ ਦਾ ਸਮਾਨ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ ਹੈ। ਗਰੀਬ ਔਰਤ ਨੇ ਦੱਸਿਆ ਵੀ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ ਅਤੇ ਪਿੱਛੋਂ ਉਸ ਦੇ ਬੱਚੇ ਘਰ ਵਿੱਚ ਸੀ। ਬੱਚੇ ਘਰ ਤੋਂ ਬਾਹਰ ਖੇਡ ਰਹੇ ਸੀ ਅਤੇ ਇੱਕ ਹੀ ਕਮਰਾ ਸੀ ਜਿਸ ਵਿੱਚ ਛੱਤ ਡਿੱਗ ਪਈ ਹੈ ਅਤੇ ਉਸ ਦਾ ਪਤੀ ਵੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦਾ ਹੈ। ਉਹਨੇ ਸਰਕਾਰ ਅਤੇ ਪ੍ਰਸ਼ਾਸਨ ਤੇ ਦਾਨੀ ਸੱਜਣਾ ਤੋਂ ਮੰਗ ਕੀਤੀ ਹੈ ਵੀ ਉਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ ਵੇਖ ਰਹੇ ਹੋ, ਘਰ ਵਿੱਚ ਪੂਰੇ ਦਾ ਪੂਰਾ ਸਮਾਨ, ਟਰੰਕ, ਟੈਚੀ, ਕਣਕ ਵਾਲੀ ਪੇਟੀ, ਐਲਈਡੀ, ਫਰਿੱਜ, ਸਭ ਕੁਝ, ਵਾਸ਼ਿੰਗ ਮਸ਼ੀਨ, ਸਭ ਕੁਝ ਛੱਤ ਡਿੱਗਣ ਕਾਰਨ ਤਬਾਹ ਹੋ ਗਿਆ ਹੈ। ਇਹ ਬਾਰਿਸ਼ ਜਿੱਥੇ ਖੁਸ਼ੀਆਂ ਲੈ ਕੇ ਆਈ ਹੈ, ਉੱਥੇ ਕੁਝ ਲੋਕਾਂ ਲਈ ਕਾਲ ਬਣ ਕੇ ਵੀ ਆਈ ਹੈ। ਤੁਸੀਂ ਵੇਖੋ ਕਿਸ ਤਰ੍ਹਾਂ ਪਿੰਡ ਕੁਹਾੜਿਆਂ ਵਾਲੀ ਦੇ ਵਿੱਚ ਛੱਤ ਡਿੱਗ ਗਈ ਅਤੇ ਘਰ ਵਿੱਚ ਕੱਪੜਾ ਰੱਖਣ ਵਾਲੀ ਅਲਮਾਰੀ ਜੋ ਤੁਸੀਂ ਵੇਖ ਰਹੇ ਹੋ, ਉਸ ਦਾ ਵੀ ਬੁਰਾ ਹਾਲ ਹੋਇਆ ਪਿਆ ਹੈ। ਘਰ ਦਾ ਕੋਈ ਵੀ ਸਮਾਨ ਨਹੀਂ ਬਚਿਆ ਹੈ। ਘਰ ਦਾ ਸਾਰੇ ਦਾ ਸਾਰਾ ਸਮਾਨ ਖਤਮ ਹੋ ਗਿਆ ਹੈ। ਸਰਕਾਰ ਅਤੇ ਪ੍ਰਸ਼ਾਸਨ ਤੋਂ ਗਰੀਬ ਪਰਿਵਾਰ ਨੇ ਮੰਗ ਕੀਤੀ ਹੈ ਅਤੇ ਦਾਨੀ ਸੱਜਣਾ ਤੋਂ ਮੰਗ ਕੀਤੀ ਹੈ ਵੀ ਉਹਨਾਂ ਦੀ ਮਦਦ ਕੀਤੀ ਜਾਵੇ। ਉਸ ਦੇ ਛੋਟੇ ਛੋਟੇ ਬੱਚੇ ਹਨ ਅਤੇ ਉਹ ਆਪ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਹੈ ਅਤੇ ਉਸ ਦਾ ਪਤੀ ਲੋਕਾਂ ਦੇ ਦਿਹਾੜੀ ਮਜ਼ਦੂਰੀ ਕਰਦਾ ਹੈ। ਉਹ ਦਿਹਾੜੀ ਮਜ਼ਦੂਰੀ ਤੇ ਗਿਆ ਹੋਇਆ ਸੀ ਅਤੇ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਗਈ ਸੀ। ਪਿੱਛੋਂ ਉਸ ਦੀ ਬੇਟੀ ਨੇ ਆ ਕੇ ਦੱਸਿਆ ਵੀ ਉਹਨਾਂ ਦੇ ਘਰ ਇਹ ਕਾਰਾ ਵਾਪਰ ਗਿਆ ਹੈ। ਹੋਰ ਸੁਣੋ ਔਰਤ ਦਾ ਕੀ ਕਹਿਣਾ ਹੈ ਅਤੇ ਦਾਨੀ ਸੱਜਣਾ ਨੂੰ ਅਪੀਲ ਹੈ ਵੀ ਉਸ ਦੀ ਮਦਦ ਕੀਤੀ ਜਾਵੇ।
ਸਾਡੇ ਬੱਚੇ ਵੀ ਬਾਹਰ ਬਾਰਿਸ਼ ਬਹੁਤ ਪਈ ਜਾਂਦੀ ਸੀ, ਬਾਹਰ ਖੇਡੀ ਜਾਂਦੇ ਸੀਗੇ। ਤਿੰਨ ਦਿਨ ਦੀ ਬਾਰਿਸ਼ ਹੋਈ ਜਾਂਦੀ ਸੀ ਤੇ ਇਸ ਕਰਕੇ ਬੱਚੇ ਬਾਹਰ ਸੀਗੇ ਤੇ ਮੈਂ ਕੰਮ ਤੇ ਸੀ, ਇਹ ਵੀ ਕੰਮ ਤੇ, ਮੈਂ ਘਰਾਂ 'ਚ ਕੰਮ ਕਰਦੀ ਹਾਂ, ਘਰ ਦਾ ਗੁਜ਼ਾਰਾ ਕਰਦੀ ਹਾਂ ਤੇ ਉਹਦੇ ਕਰਕੇ ਵੀ ਸਾਡੇ ਮੈਂ ਘਰੇ ਨਹੀਂ ਸੀ ਤੇ ਗੁੜੀਆ ਮੇਰੇ ਕੋਲ ਗਈ ਕਿ ਮੰਮੀ, ਆਪਣੀ ਛੱਤ ਡਿੱਗ ਗਈ। ਸਾਡਾ ਸਾਰਾ ਸਮਾਨ ਥੱਲੇ ਦੱਬਿਆ ਗਿਆ ਏ, ਕੁਛ ਸਮਾਨ ਸਾਡਾ ਟੁੱਟ ਗਿਆ ਏ ਤੇ ਸਾਡੀ ਬਸ ਇਹੀ ਹੀ ਬੇਨਤੀ ਹੈਗੀ ਆ ਕਿ ਸਾਡਾ ਵੀ ਜਲਦੀ ਤੋਂ ਜਲਦੀ, ਸਾਡੇ ਕੋਲ ਇੱਕ ਹੀ ਕਮਰਾ ਸੀ, ਸਾਨੂੰ ਕਮਰਾ ਬਣਾ ਕੇ ਦਿੱਤਾ ਜਾਵੇ।
ਕੀ ਕੀ ਸਮਾਨ ਟੁੱਟਿਆ ਪਿਆ?
ਸਾਡੀ ਇੱਕ ਅਲਮਾਰੀ ਟੁੱਟ ਗਈ, ਇੱਕ ਪੇਟੀ ਟੁੱਟ ਗਈ, ਐਲਡੀ ਟੁੱਟ ਗਈ, ਫਰਿੱਜ ਟੁੱਟ ਗਈ ਤੇ ਪੱਖਾ ਸਾਡਾ ਥੱਲੇ ਦੱਬਿਆ ਗਿਆ ਤੇ ਮੰਜੇ ਵੀ ਤੇ ਟਰੰਕ ਸੀ ਤਿੰਨ, ਉਹ ਵੀ ਟੁੱਟ ਗਏ ਤੇ ਵਾਸ਼ਿੰਗ ਮਸ਼ੀਨ ਸੀ ਸਾਰੀ, ਉਹ ਵੀ ਟੁੱਟ ਗਈ।
ਕਿਹੜਾ ਪਿੰਡ?
ਵਾਟਰ ਕੂਲਰ ਟੁੱਟ ਗਿਆ, ਪਾਣੀ ਵਾਲੀ ਕੈਨੀ ਵੀ ਟੁੱਟ ਗਈ ਸਾਡੀ।
ਪਿੰਡ ਕਿਹੜਾ ਜੀ?
ਸਾਡਾ ਪਿੰਡ ਕੁਹਾੜਿਆਂ ਵਾਲੀ।
ਠੀਕ।
ਹੂੰ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।